ਅਖੌਤੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਧੱਕਾ ਕਰ ਰਹੀਆਂ ਗਰੀਬਾਂ ਦੇ ਨਾਲ। ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਅੱਜ ਪਹੁੰਚੀਆਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਿਤੇ ਗਰੀਬ ਦੇ ਨਾਲ ਧੱਕਾ ਕਰਦੀਆਂ ਤੇ ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਆਹ ਕਿਸਾਨ ਜਥੇਬੰਦੀਆਂ ਸੀ ਜਿਨ੍ਹਾਂ ਨੇ ਇੱਥੇ ਮੋਰਚਾ ਲਾਇਆ ਸੀ ਤੇ ਜਦੋਂ ਹੁਣ ਫਿਰ ਇੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਤੇ ਭੱਜ ਗਏ ਇੱਕ ਸਾਈਡ ਤੇ। ਹੁਣ ਆਪਾਂ ਲਾਉਣ ਨਹੀਂ ਦੇਣਾ ਕਿੱਥੇ ਵੀ, ਲਾਇਆ ਕਰਨਗੇ, ਗੁਰੂ ਕੀਆਂ ਲਾਡਲੀਆਂ ਫੌਜਾਂ ਚੜ੍ਹ ਕੇ ਜਾਇਆ ਕਰਨੀਆਂ ਇਹਨਾਂ ਦੇ। ਸੋ ਸੰਗਤ ਜੀ, ਬੇਨਤੀ ਕਰਨ ਲੱਗੇ ਹਾਂ ਆਪ ਨੂੰ ਕਿ ਅੱਜ ਆਪਾਂ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਟਾਂਡਾ ਥਾਣੇ ਦੇ ਵਿੱਚ ਪਹੁੰਚੇ ਆ। ਸੋ ਇੱਥੇ ਪਹੁੰਚਣ ਦਾ ਮਕਸਦ ਕੀ ਆ ਕਿ ਜਿਹੜੀਆਂ ਕਿਸਾਨ ਜਥੇਬੰਦੀਆਂ, ਅਖੌਤੀ ਜਿਹੜੀਆਂ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਇੱਥੇ ਧੱਕਾ ਕਰ ਰਹੀਆਂ ਗਰੀਬਾਂ ਦੇ ਨਾਲ। ਸੋ ਇਸ ਕਰਕੇ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਅੱਜ ਸਾਰੀਆਂ ਹੀ ਉਹ ਟਾਂਡਾ ਥਾਣੇ ਦੇ ਵਿੱਚ ਪਹੁੰਚੀਆਂ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਜਿੱਥੇ ਵੀ ਕਿਤੇ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਕਿਤੇ ਗਰੀਬ ਦੇ ਨਾਲ ਧੱਕਾ ਕਰਦੀਆਂ ਤੇ ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸੋ ਨੰਬਰ ਆਪ ਜੀ ਨੋਟ ਕਰ ਸਕਦੇ ਹੋ, 9465002234। ਸੋ ਆਹ ਕਿਸਾਨ ਜਥੇਬੰਦੀਆਂ ਸੀ ਜਿਨ੍ਹਾਂ ਨੇ ਇੱਥੇ ਮੋਰਚਾ ਲਾਇਆ ਸੀ ਤੇ ਜਦੋਂ ਹੁਣ ਫਿਰ ਇੱਥੇ ਗੁਰੂ ਕੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਤੇ ਆਪਣਾ ਲੁੰਗ ਲਾਣਾ ਚੁੱਕ ਕੇ ਇਕੱਠਾ ਕਰਕੇ ਤੇ ਫਿਰ ਭੱਜ ਗਏ ਇੱਕ ਸਾਈਡ ਤੇ। ਸੋ ਇਸ ਕਰਕੇ ਸਾਡੀ ਪ੍ਰਸ਼ਾਸਨ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਵੀ ਜਿੱਥੇ ਵੀ ਇਹ ਕਿਸਾਨ ਜਥੇਬੰਦੀਆਂ ਕਿਤੇ ਧੱਕਾ ਕਰਦੀਆਂ, ਉੱਥੇ ਇਹਨਾਂ ਦੇ ਉੱਪਰ ਬਣਦੀ ਜਿਹੜੀ ਕਾਰਵਾਈ ਆ, ਉਹ ਜ਼ਰੂਰ ਕੀਤੀ ਜਾਣੀ ਚਾਹੀਦੀ ਆ। ਸੋ ਇਸ ਸਮੇਂ ਆਪਾਂ ਟਾਂਡਾ ਥਾਣੇ ਦੇ ਵਿੱਚ ਪਹੁੰਚੇ ਆ। ਸੋ ਇੱਧਰ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ, ਪ੍ਰਸ਼ਾਸਨ।
ਜੈਕਾਰੇ ਆਵੇ, ਨਿਹਾਲ ਹੋਵੇ, ਫਤਿਹ ਪਾਵੇ,
ਸਤਿ ਸ੍ਰੀ ਅਕਾਲ।
ਜੈਕਾਰੇ ਆਵੇ, ਨਿਹਾਲ ਹੋਵੇ, ਫਤਿਹ ਪਾਵੇ, ਮਹਾਕਾਲ ਜੀ ਦੇ ਸਰੂਪ ਨੂੰ ਭਾਵੇ, ਨਿਹਾਲ ਹੋਵੇ।
ਸਤਿ ਸ੍ਰੀ ਅਕਾਲ।
ਚਲੋ, ਮੇਰਾ ਖੁਸ਼ੀ ਚ ਮਨਾਉਂਦੇ ਹੁੰਦੇ ਆ, ਪਰ ਮੇਰਾ ਵੀ ਮਾਹੌਲ ਇਹ ਵਾਲਾ ਨਹੀਂ ਹੈਗਾ।
ਬਾਬਾ ਜੀ, ਜੈਕਾਰੇ ਤੋਂ ਨਹੀਂ ਕੋਈ ਰੋਕ ਸਕਦਾ। ਬਾਬਾ ਜੀ, ਜੈਕਾਰੇ ਤੋਂ ਨਹੀਂ ਕੋਈ ਰੋਕ ਸਕਦਾ, ਮੇਰੀ ਵੀ ਬੇਨਤੀ ਹੈ ਇਹ ਗੱਲ।
ਵਧੀਆ ਨਹੀਂ ਮਾਹੌਲ, ਮੇਰੀ ਗੱਲ ਸੁਣੋ, ਆਪਣਾ ਜੈਕਾਰਾ ਲਾਇਆ, ਮਾਹੌਲ ਖਰਾਬ ਹੋ ਗਿਆ।
ਬਾਬਾ ਜੀ, ਬਾਬਾ ਜੀ, ਆਪਾਂ
ਵਧੀਆ ਨਹੀਂ ਲੱਗਦਾ।
ਜੈਕਾਰੇ ਕੀ ਆਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ।
ਕੈਮਰੇ ਲੱਗੇ ਪਏ ਸਾਰੇ ਆਪਾਂ।
ਜੇ ਤੁਸੀਂ ਕਹੋਗੇ ਨਾ, ਇਹ ਜੈਕਾਰੇ ਜਿਹੜੇ ਆ, ਜੈਕਾਰੇ ਉਹਨੇ ਹੋਰ ਨਹੀਂ ਜਾਣੇ, ਜਿਹੜੇ ਤੁਸੀਂ ਬੰਦ ਕਰ ਦਿਓ, ਆਹ
ਨਾਲੇ ਬਾਬਾ ਜੀ, ਚੜ੍ਹਦੀ ਕਲਾ, ਚੜ੍ਹਦੀ ਕਲਾ, ਸਭ ਇੱਧਰ ਠੀਕ ਹੈ, ਚੜ੍ਹਦੀ ਕਲਾ।
ਜੈਕਾਰਾ ਜਿਹੜਾ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ, ਦੁਨੀਆ 'ਚ ਕੋਈ ਨਹੀਂ ਰੋਕ ਸਕਦਾ।
ਡਰਦੇ ਆ ਜੈਕਾਰੇ ਤੋਂ।
ਇਹ ਗੱਲ ਤੇ ਜਿੱਥੇ ਮਰਜ਼ੀ ਧਰਨਾ ਲਾ ਲੈਂਦੇ ਆ। ਆਪਾਂ ਸਾਡਾ ਅੱਜ ਤੱਕ ਅਸੀਂ ਕਿਸੇ ਧਰਨਾ
ਹੁਣ ਆਪਾਂ ਲਾਉਣ ਨਹੀਂ ਦੇਣਾ ਕਿੱਥੇ ਵੀ, ਲਾਇਆ ਕਰਨਗੇ, ਗੁਰੂ ਕੇ ਲਾਡਲੀਆਂ ਫੌਜਾਂ ਚੜ੍ਹ ਕੇ ਜਾਇਆ ਕਰਨੀਆਂ ਇਹਨਾਂ ਦੇ।
ਸਿੰਘ ਸਾਹਿਬ, ਮੈਂ ਦਿੰਦਾ, ਦੇਖੋ, ਅਸੀਂ ਆਪਸ ਵਿੱਚ ਇੱਕ ਆਪਾਂ
ਸੋ ਇਹ ਹੈ ਜੀ ਟਾਂਡਾ ਥਾਣਾ, ਜਿੱਥੇ ਅਖੌਤੀ ਕਿਸਾਨ ਜਥੇਬੰਦੀਆਂ ਜਿਹੜੀਆਂ ਉਹ ਹਰ ਵਾਰ 10-20 ਬੰਦੇ ਇਕੱਠੇ ਕਰਕੇ ਤੇ ਕਿਸੇ ਗਰੀਬ ਦੇ ਖਿਲਾਫ ਜਿਹੜਾ ਮੋਰਚਾ ਲਾ ਦਿੰਦੇ ਆ ਤੇ ਉਹਦੇ ਉੱਤੇ ਨਜਾਇਜ਼ ਜਿਹੜਾ ਪਰਚਾ ਕਰਾ ਦਿੰਦੇ ਆ। ਇਹਨਾਂ ਅਖੌਤੀ ਕਿਸਾਨ ਜਥੇਬੰਦੀਆਂ ਨੇ ਆਪਣਾ ਕਾਰੋਬਾਰ ਬਣਾਇਆ ਹੋਇਆ ਵਾ। ਸੋ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜੀਆਂ ਇਹ ਅਖੌਤੀ ਜਥੇਬੰਦੀਆਂ ਵਾ, ਇਹਨਾਂ ਦੇ ਨਾਲ ਸਾਡੇ ਕੋਈ ਵੀ ਜਿਹੜੇ ਵੀਰ ਆ ਜਾਂ ਕਿਸਾਨ ਮਜ਼ਦੂਰ ਆ, ਉਹ ਇਹਨਾਂ ਦਾ ਬਿਲਕੁਲ ਸਾਥ ਨਾ ਦੇਣ, ਕਿਉਂਕਿ ਇਹ ਲੋਕ ਤੁਹਾਨੂੰ ਵੇਚ ਰਹੇ ਆ, ਇਹ ਲੋਕ ਪੈਸੇ ਕਮਾ ਰਹੇ ਆ, ਤੁਹਾਨੂੰ ਇਕੱਠਿਆਂ ਕਰਕੇ ਥਾਣਿਆਂ ਦੇ ਵਿੱਚ ਧਰਨੇ ਲਵਾ ਦਿੰਦੇ ਆ ਜਾਂ ਐਸਡੀਐਮ ਸਾਹਿਬ ਦੇ ਜਾਂ ਡੀਸੀ ਸਾਹਿਬ ਦੇ। ਸੋ ਤੁਸੀਂ ਆਪਣਾ ਸਮਾਂ ਕੱਢ ਕੇ ਜਾਂਦੇ ਜੇ, ਕਿਰਤੀ ਕਿਰਤੀ ਲੋਕ ਜੇ, ਸੋ ਇਹਨਾਂ ਦਾ ਜਿਹੜਾ ਉਹ ਬਿਲਕੁਲ ਸਾਥ ਨਾ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।